Bhullar Dairy Farm YouTube channel, Bhullar Dairy Farm Facebook page ਉੱਪਰ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ। ਦੋਸਤੋ, ਅੱਜ ਆਪਾਂ ਗੱਲ ਕਰੀਏ ਕਿ ਜਦੋਂ ਪਸ਼ੂ ਤਾਜ਼ਾ ਸੂਆ ਹੁੰਦਾ ਗਾ, ਉਹਨੂੰ ਪਾਉਣ ਵਾਲੀ ਫੀਡ ਦੇ ਬਾਰੇ ਤੇ ਨਾਲ ਨਾਲ ਦੇਸੀ ਨੁਕਤੇ ਦੀ ਗੱਲ ਕਰ ਰਹੇ ਹਾਂ। ਦੋਸਤੋ, ਜਿਵੇਂ ਕਿ ਆਪਾਂ ਮੱਝ ਤਾਜ਼ੀ ਸੂ ਪਈ ਤਾਂ ਉਹਨੂੰ 3-4 ਦਿਨ ਤਾਂ ਕੱਲਾ ਨਿਰਾ ਹਰਾ ਚਾਰਾ ਦਿੱਤਾ ਜਾਵੇ। ਉਸ ਤੋਂ ਬਾਅਦ ਥੋੜ੍ਹੀ ਜਿਹੀ ਵੜੇਵੇਂ ਦੀ ਖਲ ਤੇ ਚੋਕਰ ਦਿੱਤੀ ਜਾਵੇ। ਜਦੋਂ ਪਸ਼ੂ ਨੂੰ ਤਕਰੀਬਨ 7-8 ਦਿਨ ਹੋ ਗਏ ਸੂਏ ਨੂੰ, ਉਸ ਟਾਈਮ ਆਪਾਂ ਜਿਹੜਾ ਦੁੱਧ ਹੁੰਦਾ ਪਸ਼ੂ ਦਾ, ਅੱਧੀ ਕਿਲੋ ਦੁੱਧ ਤੇ ਵਿੱਚ 200 ਗ੍ਰਾਮ ਗੁਲਾਕੰਦ ਤੇ ਪਾਈਆ ਮਿਸਰੀ, ਤਿੰਨੇ ਚੀਜ਼ਾਂ ਨੂੰ ਘੋਲ ਕੇ ਪਸ਼ੂ ਨੂੰ ਪਿਲਾਇਆ ਜਾਵੇ ਤਾਂ ਪਸ਼ੂ ਦਾ ਜਿਹੜਾ ਦੁੱਧ ਦੀ ਪ੍ਰੋਡਕਸ਼ਨ ਵੀ ਵਧੂਗੀ, ਨਾਲ ਜੋ ਕਿ ਬੱਚੇਦਾਨੀ ਦੇ ਵਿੱਚ ਕੋਈ ਵੀ ਇਨਫੈਕਸ਼ਨ ਹੋਊਗੀ ਤਾਂ ਉਹਨੂੰ ਸਫਾਈ ਕਰੂਗੀ। ਦੋਸਤੋ, ਜੇ ਹੋ ਸਕਦਾ ਤਾਂ ਤੁਸੀਂ ਉਹਦੇ ਵਿੱਚ ਹਲਦੀ ਦਾ ਇੱਕ ਚਮਚਾ ਜ਼ਰੂਰ ਐਡ ਕਰੋ, ਕਿਉਂਕਿ ਹਲਦੀ ਇੱਕ ਐਸੀ ਗੁਣਾਕਾਰੀ ਚੀਜ਼ ਆ ਜੋ ਵੀ ਕੋਈ ਪਸ਼ੂ ਦੇ ਸੂਣ ਦੇ ਟਾਈਮ ਤੇ ਕਈ ਵਾਰ ਬੱਚੇ ਦੇ ਜਿਹੜੇ ਖੁਰ ਵਗੈਰਾ ਬੱਚੇਦਾਨੀ 'ਚ ਲੱਗ ਜਾਣ ਜਾਂ ਕੋਈ ਜੇਰ ਦਾ ਟੁਕੜਾ ਰਿਹਾ ਹੁੰਦਾ ਤਾਂ ਉਸ ਨੂੰ ਬਾਹਰ ਵੀ ਕੱਢਣ ਦੀ ਮਦਦ ਕਰਦੀ ਆ ਤੇ ਨਾਲ ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਵੀ ਨਹੀਂ ਹੋਣ ਦਿੰਦੀ। ਦੋਸਤੋ, ਜੇ ਹੋ ਸਕਦਾ ਤਾਂ ਤੁਸੀਂ ਨਾਲ ਇੱਕ ਆਪਣੇ ਪੁਰਾਣੇ ਮਲੇ ਹੁੰਦੇ ਸੀ, ਮਲੇ ਦੀ ਜੜ ਤੇ ਨਾਲ ਦੋ ਵੱਡੀਆਂ ਇਲਾਇਚੀਆਂ ਉਬਾਲ ਕੇ ਚੰਗੀ ਤਰ੍ਹਾਂ ਉਹਨਾਂ ਦਾ ਵੀ ਪਾਣੀ ਪਿਲਾਇਆ ਜਾਵੇ ਤਾਂ ਹੋਰ ਵੀ ਬਿਹਤਰ ਆ। ਜਿੰਨੀ ਬੱਚੇਦਾਨੀ ਦੀ ਸਫਾਈ ਜਲਦੀ ਹੋਊਗੀ, ਪਸ਼ੂ ਓਨਾ ਹੀ ਦੁੱਧ ਤੇ ਚੱਲੂਗਾ ਤੇ ਜਿੰਨਾ ਚਿਰ ਬੱਚੇਦਾਨੀ ਦੀ ਸਫਾਈ ਨਹੀਂ ਹੁੰਦੀ ਤਾਂ ਪਸ਼ੂ ਦੁੱਧ ਤੇ ਨਹੀਂ ਚੱਲਦਾ। ਜੋ ਵੀ ਫੀਡ ਪਾਉਣੀ ਆ ਤਾਂ ਤੁਸੀਂ ਉਸ ਨੂੰ 15 ਦਿਨਾਂ ਤੋਂ ਬਾਅਦ ਹੀ ਸਟਾਰਟ ਕਰੋ, ਕਿਉਂਕਿ ਉਸ ਟਾਈਮ ਨਾਲੇ ਤਾਂ ਪਸ਼ੂ ਦਾ ਪੇਟ ਅੰਦਰੋਂ ਅੱਲਾ ਹੁੰਦਾ ਗਾ, ਨਾਲੇ ਬੱਚੇਦਾਨੀ ਦੀ ਗਰੋਥ ਵੀ ਹੋ ਜਾਂਦੀ ਆ। ਤੁਸੀਂ ਹੁਣ ਦੇਖ ਸਕਦੇ ਹੋ ਆਪਣੀ M29 ਵਾਲੀ ਝੋਟੀ ਦਾ ਲੇਵਾ ਬਣਾਉਂਦੀ ਤੁਰੀ ਜਾਂਦੀ ਆ। ਅੱਜ ਇਹਦੇ ਵਿੱਚ 10 ਦਿਨ ਬਾਕੀ ਨੇ। ਇਹਨੂੰ ਲਾਸਟ ਤੇ ਵੀ ਦਿਖਾਵਾਂਗੇ ਦੋਸਤੋ, ਜਿਸ ਦਿਨ ਇਹ ਪੂਰੇ ਆਪਣੇ ਸੂਣ ਵਾਲਾ ਟਾਈਮ ਹੋਇਆ। ਲੇਵਾ ਤਾਂ ਕੁਦਰਤੀ ਆ ਵੀਰੇ। ਵੀਡੀਓ ਦੇਖਣ ਵਾਲਿਆਂ ਨੂੰ ਧੰਨਵਾਦ।